ਇਹ ਦੁੱਖ ਦੀ ਗੱਲ ਹੈ ਕਿ 350 ਸਾਲਾ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪਰਵ ਹੋਵੇ ਔਰ ਇਸ ਇਤਿਹਾਸਕ ਦਿਨ ਦੇ ਉੱਤੇ ਸਿੱਖਾਂ ਨੂੰ ਇਸ ਤਰ੍ਹਾਂ ਉਸ ਦੇਸ਼ ਦੀਆਂ ਸੜਕਾਂ ਤੇ ਰੋਕਿਆ ਜਾਵੇ, ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਨੇ 90% ਕੁਰਬਾਨੀਆਂ ਦਿੱਤੀਆਂ ਹੋਣ।
ਇਸ ਦੇਸ਼ 'ਚ ਕਹਿੰਦੇ ਨੇ ਵੀ ਕਾਨੂੰਨ ਸਭ ਦੇ ਲਈ ਇੱਕ ਹੈ, ਹੈਨਾ? ਤੇ ਜੇ ਰਜੀਵ ਗਾਂਧੀ ਦੇ ਕਾਤਲ ਨੇ ਜਿਹੜੇ, ਉਹ ਰਿਹਾਅ ਕੀਤੇ ਜਾ ਸਕਦੇ ਨੇ, ਤਾਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਕਾਹਦੇ ਲਈ ਅੰਦਰ ਰੱਖਿਆ ਹੋਇਆ? ਪ੍ਰੋਫੈਸਰ ਦਵਿੰਦਰਪਾਲ ਭੁੱਲਰ ਕਾਹਦੇ ਲਈ ਅੰਦਰ ਹੈ, ਸਾਨੂੰ ਸਮਝ ਨਹੀਂ ਆਉਂਦਾ। ਸੋਨਮ ਵਾਂਗਚੁਕ ਕਾਹਦੇ ਲਈ ਅੰਦਰ ਹੈ, ਸਾਨੂੰ ਸਮਝ ਨਹੀਂ ਆਉਂਦਾ। ਉਮਰ ਖਾਲਿਦ ਕਾਹਦੇ ਲਈ ਅੰਦਰ ਹੈ, ਸਾਨੂੰ ਸਮਝ ਨਹੀਂ ਆਉਂਦਾ।
ਇੱਕ ਪਾਸੇ ਤਾਂ ਬਗੇਸ਼ਵਰ ਬਾਬਾ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦੇ ਲਈ ਯਾਤਰਾਵਾਂ ਕੱਢਦਾ ਆ ਤੇ ਉਹਨੂੰ ਜ਼ੈਡ ਸਿਕਿਉਰਿਟੀਆਂ ਦਿੱਤੀਆਂ ਜਾਂਦੀਆਂ ਆ। ਦੂਸਰੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ, ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਹਕੂਮਤਾਂ ਉਹਨਾਂ ਨੂੰ ਰਿਹਾਅ ਕਰਨ ਦੇ ਬਿਲਕੁਲ ਵੀ ਕੋਈ ਤਿਆਰ ਨਹੀਂ ਹੈਗੀ।
ਅਸੀਂ ਸਿਧਾਂਤ ਦੇ ਉਹਦੇ 'ਚ ਚੱਲਦੇ ਆਂ। ਅਸੀਂ ਇਹਨਾਂ ਨੂੰ ਐਂ ਕਿਹਾ ਸੀ, 4 ਦਿਨ ਹੋ ਗਏ ਦਿੱਲੀ ਵਾਲਿਆਂ ਨੂੰ ਸਾਡੇ ਕੋਲੇ ਧੱਕੇ ਖਾਂਦਿਆਂ ਨੂੰ, ਸਾਨੂੰ ਕਿਸੇ ਰਾਹ ਨਹੀਂ ਪਾਇਆ ਇਹਨਾਂ ਨੇ, ਕੋਈ ਰਾਹ ਨਹੀਂ ਦਿੱਤਾ। ਤੁਹਾਨੂੰ ਕਹਿੰਦੇ ਹਰਿਆਣੇ 'ਚ ਨਹੀਂ ਵੜਨ ਦੇਣਾ। ਕੀ ਗੱਲ, ਅਸੀਂ ਆਪਦੇ ਗੁਰੂ ਘਰ ਵੀ ਨਹੀਂ ਜਾ ਸਕਦੇ? ਅਸੀਂ ਤਾਂ ਉੱਥੇ ਅਰਦਾਸ ਕਰਨ ਜਾਣਾ ਹੈ।
ਦੇਸ਼ ਦਾ ਹੁਕਮਰਾਨ ਵੰਡ ਕੇ ਰਾਜ ਕਰਨਾ ਚਾਹੁੰਦਾ ਹੈ, ਪਰ ਲੋਕ ਇਨਸਾਫ ਚਾਹੁੰਦੇ ਆ। ਫਿਰ ਜਦੋਂ ਇਨਸਾਫ ਨਹੀਂ ਦਿੱਤਾ ਜਾਂਦਾ, ਫਿਰ ਨਫ਼ਰਤ ਦੇ ਬੀਜ ਸੁੱਟੇ ਜਾਂਦੇ ਨੇ।
ਅਸੀਂ ਸਾਰਾ ਹਿੰਦੂ ਸਨਾਤਨ ਭਾਈਚਾਰਾ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਦਿੱਲੀ ਕੂਚ ਕਰ ਰਹੇ ਸੀਗੇ, ਪਰ ਸਾਨੂੰ ਇੱਥੇ ਰੋਕ ਦਿੱਤਾ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਹੈ ਵੀ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਹੈਗੇ ਹੈ, ਜੋ ਕਿ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ।
ਸਾਰੇ ਸਿਆਸੀ ਕੈਦੀਆਂ ਨੂੰ, ਜਿਨ੍ਹਾਂ ਤੇ UAPA ਤੇ NSA ਲਗਾਇਆ ਗਿਆ ਹੈ, ਸਾਰਿਆਂ ਨੂੰ ਰਿਹਾਅ ਕਰਨ ਦੀ ਮੰਗ ਅੱਜ ਪੰਜਾਬੀ ਕਰ ਰਹੇ ਨੇ, ਸਿੱਖ ਕਰ ਰਹੇ ਨੇ, ਪੰਥ ਕਰ ਰਿਹਾ ਹੈ, ਪੰਜਾਬ ਕਰ ਰਿਹਾ।
ਤੁਸੀਂ ਆਸਾਰਾਮ ਨੂੰ ਤਾਂ ਪਰੋਲ ਦੇ ਸਕਦੇ ਆ, ਜਿਹੜਾ ਰੇਪ ਦਾ ਵਿਕਟਮ ਹੈ। ਤੁਸੀਂ ਬਿਲਕੀਸ ਬਾਨੋ ਦੇ ਰੇਪ ਕਾਂਡ 'ਚ ਦੋਸ਼ੀਆਂ ਨੂੰ ਬਾਹਰ ਕੱਢ ਕੇ ਹਾਰ ਸ਼ਿੰਗਾਰ ਨਾਲ ਉਹਨਾਂ ਨੂੰ ਐਨ ਚਮਕਾ ਸਕਦੇ ਆ। ਤਾਂ ਹਵਾਰਾ ਜੀ ਦੀ ਤਾਂ ਮਾਤਾ ਜੀ ਢਿੱਲੇ ਨੇ, 65 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਨੇ, ਤਾਂ ਪਰੋਲ ਕਿਉਂ ਨਹੀਂ?
ਸਾਡਾ ਇੱਥੇ ਅੱਜ ਇਕੱਠੇ ਹੋਣ ਦਾ ਮਕਸਦ ਇਹ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਚਾਹੁੰਦੇ ਹਾਂ ਤੇ ਇਨਸਾਫ ਚਾਹੁੰਦੇ ਹਾਂ ਉਹਨਾਂ ਲੋਕਾਂ ਵੱਲੋਂ ਕੀਤੇ ਗਏ ਜ਼ੁਲਮ ਦਾ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਗੱਦੀਆਂ ਤੇ ਬਿਠਾਇਆ ਤੇ ਉਹਨਾਂ ਨੇ ਚੌਂਕਾਂ ਦੇ ਵਿੱਚ ਸ਼ਾਂਤਮਈ ਬੈਠੀਆਂ ਸੰਗਤਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਵਰਦੀਧਾਰੀਆਂ ਤੋਂ ਚਲਵਾਈਆਂ, ਜਿਹੜੇ ਵਰਦੀਧਾਰੀ ਅੱਜ ਇੱਥੇ ਖੜ੍ਹੇ ਆ।
ਕੌਮੀ ਇਨਸਾਫ ਮੋਰਚੇ ਦੇ ਵਿੱਚ ਖਾਸ ਸ਼ਖਸੀਅਤਾਂ ਪਹੁੰਚਣੀਆਂ ਚਾਲੂ ਹੋ ਚੁੱਕੀਆਂ ਵਾ। ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ ਪਹੁੰਚੇ ਆ। ਗੁਰਫਤਿਹ ਸਾਂਝ ਕਰਦੇ ਬਾਬਾ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਵੇਂ ਵੇਖ ਰਹੇ ਹੋ? ਲੰਬੇ ਸਮੇਂ ਤੋਂ ਮੋਰਚਾ ਲੱਗਾ ਹੈਗਾ ਵਾ, ਤੁਸੀਂ ਵੀ ਪਹੁੰਚੇ ਹੋ, ਕਿਸਾਨ ਜਥੇਬੰਦੀਆਂ ਪਹੁੰਚੀਆਂ, ਸ਼ਮੂਲੀਅਤ ਕੀਤੀ ਹੋਈ।
ਦੇਖੋ, ਆਪਾਂ ਇਨਸਾਫ ਮੰਗਣ ਵਾਸਤੇ ਪਹੁੰਚੇ ਹਾਂ ਜੀ, ਕਿਉਂਕਿ ਆਪ ਸਾਰਿਆਂ ਨੂੰ ਪਤਾ ਕਿ ਜਿੰਨੀਆਂ ਸਜ਼ਾਵਾਂ ਬੰਦੀ ਸਿੰਘਾਂ ਨੇ ਹੋਈਆਂ ਸੀ, ਉਹ ਤੋਂ ਦੁੱਗਣੀਆਂ ਭੋਗਣ ਤੋਂ ਉਪਰੰਤ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਔਰ ਸਾਰੇ ਵਰਗ, ਸਾਰਾ ਪੰਜਾਬ ਇਹ ਮੰਗ ਕਰ ਰਿਹਾ ਕਿ ਸਾਡੇ ਪੰਜਾਬ ਦੇ ਨਾਲ ਕਿਉਂ ਦੋਹਰਾ ਮਾਪਦੰਡ ਕੀਤਾ ਜਾ ਰਿਹਾ। ਜਿਵੇਂ ਬਾਕੀ ਸ਼ਹਿਰੀਆਂ ਦੇ ਨਾਲ ਜਿਹਨੇ ਬੜੇ ਬੜੇ ਕਾਤਲ ਸੀ, ਉਹਨਾਂ ਨੂੰ ਵੀ ਛੱਡ ਦਿੱਤਾ ਗਿਆ, ਪਰ ਇਹ ਕੋਰਟ ਵੱਲੋਂ ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹ ਤੋਂ ਬਾਅਦ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਉਸ ਨੂੰ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਰੇ ਅੱਜ ਫੇਰ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਦੋਹਰਾ ਮਾਪਦੰਡ ਆ, ਇਹ ਸਿੱਖਾਂ ਉੱਤੇ ਨਾ ਲਾਇਆ ਜਾਵੇ, ਖਾਸ ਕਰਕੇ ਪੰਜਾਬ ਤੇ। ਔਰ ਜਿਹੜੇ ਜਿਹੜੇ ਵੀ, ਅਸੀਂ ਤਾਂ ਨਿਰਾ ਉਹਨਾਂ ਵਾਸਤੇ ਨਹੀਂ, ਜਿੰਨੇ ਵੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਕਹਿੰਦੇ ਸਾਰਿਆਂ ਨੂੰ ਬਾਹਰ ਆਉਣਾ ਚਾਹੀਦਾ, ਕਿਸੇ ਦੇ ਨਾਲ ਵੀ ਅਨਿਆਂ ਨਹੀਂ ਹੋਣਾ ਚਾਹੀਦਾ। ਕਿਉਂਕਿ ਜਦੋਂ ਇਹ ਦੇਖੋ, ਕਿਸੇ ਨੂੰ ਵੀ ਹਿਰਾਸਤ ਵਿੱਚ ਬਿਨਾਂ ਕਿਸੇ ਕਾਰਨ ਤੋਂ ਰੱਖਣਾ ਇੱਕ ਵੱਡਾ ਗੁਨਾਹ ਆ। ਕੀ ਇਹ ਸਾਡੇ ਲੋਕਾਂ ਉੱਤੇ ਗੁਨਾਹ ਹੁੰਦਾ ਕਿ ਕੋਈ ਇੱਕ ਦਿਨ ਕਿਸੇ ਨੂੰ ਬੰਦਾ ਇੱਕ ਹਿਰਾਸਤ ਵਿੱਚ ਰੱਖਦਾ ਹੈ, ਉਹਦੇ ਤੇ ਪਰਚਾ ਦਰਜ ਹੁੰਦਾ, ਤੇ ਸਰਕਾਰਾਂ ਜਿਹੜੀਆਂ ਇਹ 15 15 20 20 ਸਾਲ ਉਂਝ ਹੀ ਰੱਖ ਛੱਡਣ, ਤੇ ਉਹਦੇ ਵਾਸਤੇ ਤੁਸੀਂ ਆਪ ਸੋਚ ਲਓ ਕੀ ਹੋਣਾ ਚਾਹੀਦਾ। ਉਹ ਸਿਰਫ ਆਪਾਂ ਇਨਸਾਫ ਮੰਗਣ ਵਾਸਤੇ ਤੇ ਸਾਰੇ ਇਕੱਠੇ ਹੋਏ ਆ।
ਧੰਨਵਾਦ ਬਾਬਾ ਜੀ। ਸੰਤ ਬਾਬਾ ਸੇਵਾ ਸਿੰਘ ਜੀ ਆ ਸਾਡੇ ਨਾਲ ਤੇ ਉਹਨਾਂ ਨੇ ਕਿਹਾ ਸੀ ਕਿ ਇਨਸਾਫ ਮੰਗਣ ਵਾਸਤੇ ਆਏ ਤੇ ਕੇਂਦਰ ਸਰਕਾਰ ਨੂੰ ਕਿਹਾ ਵੀ ਉਹਨਾਂ ਨੇ ਖਾਸ ਕਰਕੇ ਕਿ ਬੰਦੀ ਸਿੰਘਾਂ ਦੀਆਂ ਤਕਰੀਬਨ 15 15 20 20 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਵਾ, ਰਿਹਾਈਆਂ ਹੋਣੀਆਂ ਚਾਹੀਦੀਆਂ ਵਾ। ਜੇ ਆਪਾਂ ਸੰਤ ਮਹਾਂਪੁਰਖਾਂ ਦੀ ਗੱਲ ਕਰਦੇ ਆ, ਉਹ ਵੀ ਪਹੁੰਚਣੇ ਚਾਲੂ ਹੋ ਚੁੱਕੇ ਆ। ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚਣੇ ਚਾਲੂ ਹੋਏ ਆ। ਕੌਮੀ ਇਨਸਾਫ ਮੋਰਚੇ ਦੇ ਆਗੂ ਸਾਹਿਬਾਨ ਵੀ ਇੱਥੇ ਪਹੁੰਚੇ ਆ। ਵੀ ਬਲਵਿੰਦਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਆ, ਕਿਉਂਕਿ ਪਹਿਲੇ ਦਿਨ ਤੋਂ ਕੌਮੀ ਇਨਸਾਫ ਮੋਰਚੇ ਦੀ ਆਵਾਜ਼ ਬਣੇ ਹੋਏ ਆ। ਗੁਰਫਤਿਹ ਸਾਂਝ ਕਰਦੇ ਬਲਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ, ਅੱਜ ਦੀ ਤੁਹਾਡੀ ਕਾਲ ਸੀ, ਰੋਕਾਂ ਲੱਗ ਚੁੱਕੀਆਂ ਵਾ, ਸ਼ਾਇਦ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਕੀ ਲੱਗਦਾ ਤੁਹਾਨੂੰ?
ਦੇਖੋ, ਇਸ ਤਰ੍ਹਾਂ ਜੀ, ਸੰਗਤ ਨੇ ਆਪਣਾ ਕੰਮ ਕਰਨਾ ਹੈ, ਸਰਕਾਰ ਨੇ ਆਪਣਾ ਕੰਮ ਕਰਨਾ ਹੈ, ਹਨਾ? ਸੋ ਇਹ ਦੁੱਖ ਦੀ ਗੱਲ ਹੈ ਕਿ 350 ਸਾਲਾ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪਰਵ ਹੋਵੇ ਔਰ ਇਸ ਇਤਿਹਾਸਕ ਦਿਨ ਦੇ ਉੱਤੇ ਸਿੱਖਾਂ ਨੂੰ ਇਸ ਤਰ੍ਹਾਂ ਉਸ ਦੇਸ਼ ਦੀਆਂ ਸੜਕਾਂ ਤੇ ਰੋਕਿਆ ਜਾਵੇ, ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਨੇ 90% ਕੁਰਬਾਨੀਆਂ ਦਿੱਤੀਆਂ ਹੋਣ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ, ਇਹ ਇਤਿਹਾਸ ਰਚਿਆ ਜਾ ਰਿਹਾ ਹੈ। ਸੋ 30 30, 32 32 ਸਾਲਾਂ ਤੋਂ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਹੈ ਤੇ ਦੂਜੇ ਬੰਨੇ ਪਹਿਲੀ ਪਾਤਸ਼ਾਹ ਨੇ ਤੇ ਛੇਵੇਂ ਪਾਤਸ਼ਾਹ ਨੇ ਕਿਸ ਤਰ੍ਹਾਂ ਗਵਾਲੀਅਰ ਦੇ ਕਿਲ੍ਹੇ 'ਚ ਤੇ ਬਾਬਰ ਦੀਆਂ ਜੇਲ੍ਹਾਂ ਦੇ ਵਿੱਚੋਂ ਉਸ ਵੇਲੇ ਦੇ ਸਨਾਤਨੀ ਭਾਰਤੀਆਂ ਨੂੰ ਰਿਹਾ ਕਰਵਾਇਆ। ਸੋ ਅੱਜ ਗੁਰੂ ਦੀ ਕਿਰਪਾ ਹੈ ਜੀ, ਇੱਥੇ ਬਹੁਤ ਸਾਰੇ ਕਿਸਾਨ ਆਗੂ ਨੇ, ਧਾਰਮਿਕ ਆਗੂ ਨੇ, ਇੱਥੋਂ ਤੱਕ ਕਿ ਹਿੰਦੂ ਧਰਮ ਦੇ ਸਨਾਤਨੀ ਹਿੰਦੂ ਵੀ ਇੱਥੇ ਆਏ ਨੇ। ਦੇਸ਼ ਦਾ ਹੁਕਮਰਾਨ ਵੰਡ ਕੇ ਰਾਜ ਕਰਨਾ ਚਾਹੁੰਦਾ ਹੈ, ਪਰ ਲੋਕ ਇਨਸਾਫ ਚਾਹੁੰਦੇ ਆ। ਫਿਰ ਜਦੋਂ ਇਨਸਾਫ ਨਹੀਂ ਦਿੱਤਾ ਜਾਂਦਾ, ਫਿਰ ਨਫ਼ਰਤ ਦੇ ਬੀਜ ਸੁੱਟੇ ਜਾਂਦੇ ਨੇ। ਅਸੀਂ ਜਿੰਨਾ ਦਿੱਲੀ ਹੋਏ ਬੰਬ ਧਮਾਕੇ ਦੀ ਨਿਖੇਧੀ ਕਰਦੇ ਆ, ਉਹਦੇ ਬਰਖਲਾਫ ਆ, ਓਨਾ ਹੀ ਬਰਖਲਾਫ ਉਹਨਾਂ ਲੋਕਾਂ ਦੇ ਆ ਜਿਹੜੇ ਸਟੇਜਾਂ ਦੇ ਉੱਤੋਂ ਨਫ਼ਰਤਾਂ ਫੈਲਾ ਕੇ ਦੇਸ਼ ਨੂੰ ਵੰਡਣਾ ਚਾਹੁੰਦੇ ਆ। ਸੋ ਦੋਹਾਂ ਨੂੰ ਆਪਣੇ ਆਪ ਨੂੰ ਕਾਬੂ ਦੇ ਵਿੱਚ ਰੱਖਣਾ ਚਾਹੀਦਾ ਹੈ ਔਰ ਲੋਕਾਂ ਨੂੰ ਇਸ ਤਰ੍ਹਾਂ ਇਕੱਠੇ ਹੋ ਕੇ, ਜਿਵੇਂ ਹਰ ਵਰਗ ਦੇ ਲੋਕ ਅੱਜ ਇੱਥੇ ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਪੁੱਜੇ ਨੇ ਇਕੱਠੇ ਹੋ ਕੇ, ਔਰ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਕੌਮੀ ਇਨਸਾਫ ਮੋਰਚੇ ਤੇ ਕਿਸਾਨ ਆਗੂਆਂ ਦੀ ਸਹਿਮਤੀ ਦੇ ਨਾਲ ਸਮੁੱਚੇ ਭਾਰਤ ਦੇ ਸਾਰੇ ਸਿਆਸੀ ਕੈਦੀਆਂ ਨੂੰ, ਜਿਨ੍ਹਾਂ ਤੇ UAPA ਤੇ NSA ਲਗਾਇਆ ਗਿਆ ਹੈ, ਸਾਰਿਆਂ ਨੂੰ ਰਿਹਾਅ ਕਰਨ ਦੀ ਮੰਗ ਅੱਜ ਪੰਜਾਬੀ ਕਰ ਰਹੇ ਨੇ, ਸਿੱਖ ਕਰ ਰਹੇ ਨੇ, ਪੰਥ ਕਰ ਰਿਹਾ ਹੈ, ਪੰਜਾਬ ਕਰ ਰਿਹਾ।
ਦਿੱਲੀ ਤੋਂ ਜਿਹੜੀ ਐਡਵਾਈਜ਼ਰੀ ਜਾਰੀ ਹੋ ਗਈ ਆ, ਕਹਿੰਦੇ ਕਿ ਤੁਹਾਨੂੰ ਪਰਮਿਸ਼ਨ ਨਹੀਂ ਹੈਗੀ, ਅੱਗੇ ਨਹੀਂ ਵਧ ਸਕਦੇ, ਰੋਕਾਂ ਲੱਗ ਚੁੱਕੀਆਂ। ਇਸ ਟਾਈਮ ਤਾਂ ਪੰਜਾਬ ਦੇ ਵਿੱਚ ਆ, ਹਰਿਆਣੇ ਵਾਲੇ ਪਾਸੇ ਰੋਕਾਂ ਵੀ ਲੱਗ ਚੁੱਕੀਆਂ ਵਾ। ਕੀ ਫਿਰ ਵੀ ਕੋਸ਼ਿਸ਼ ਹੋਊਗੀ ਦਿੱਲੀ ਵਾਲੇ ਪਾਸੇ ਜਾਣ ਦੀ?
ਦੇਖੋ, ਸਵਾਲ ਇਹ ਹੈ ਕਿ ਇੱਕ ਪਾਸੇ ਬੰਦੂਕਾਂ ਨੇ, ਠੀਕ ਹੈ, ਬੰਬ ਨੇ, ਵਰਦੀ ਹੈ, ਡਿਸਿਪਲਿਨਡ ਫੋਰਸ ਹੈ, ਠੀਕ ਹੈ, ਅਸੀਂ ਲੜਨ ਨਹੀਂ ਆਏ। ਸਾਡਾ ਇੱਥੇ ਅੱਜ ਇਕੱਠੇ ਹੋਣ ਦਾ ਮਕਸਦ ਇਹ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਚਾਹੁੰਦੇ ਹਾਂ ਤੇ ਇਨਸਾਫ ਚਾਹੁੰਦੇ ਹਾਂ ਉਹਨਾਂ ਲੋਕਾਂ ਵੱਲੋਂ ਕੀਤੇ ਗਏ ਜ਼ੁਲਮ ਦਾ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਗੱਦੀਆਂ ਤੇ ਬਿਠਾਇਆ ਤੇ ਉਹਨਾਂ ਨੇ ਚੌਂਕਾਂ ਦੇ ਵਿੱਚ ਸ਼ਾਂਤਮਈ ਬੈਠੀਆਂ ਸੰਗਤਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਵਰਦੀਧਾਰੀਆਂ ਤੋਂ ਚਲਵਾਈਆਂ, ਜਿਹੜੇ ਵਰਦੀਧਾਰੀ ਅੱਜ ਇੱਥੇ ਖੜ੍ਹੇ ਆ। ਸੋ ਦੇਸ਼ ਦੇਖ ਰਿਹਾ ਹੈ, ਪੰਜਾਬ ਦੇਖ ਰਿਹਾ ਹੈ। ਸੋ ਭਾਰਤ ਸਰਕਾਰ ਲਈ ਸ਼ਰਮ ਦੀ ਗੱਲ ਹੈ ਜੇ ਅੱਜ ਉਹਨਾਂ ਨੇ ਇੱਥੇ ਬੈਰੀਕੇਡ ਲਾਏ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਕੌਮੀ ਇਨਸਾਫ ਮੋਰਚਾ ਜਿਹੜਾ, ਉਹਦੇ ਨਾਲ ਗੱਲਬਾਤ ਕਰਕੇ ਸਮੁੱਚਾ ਮੋਰਚਾ ਜਿਹੜਾ ਹੈਗਾ ਚੁਕਵਾਇਆ ਜਾਵੇ ਔਰ ਜਿਹੜੀਆਂ ਸ਼ਰਤਾਂ ਨੇ ਇਨਸਾਫ ਪਸੰਦ ਲੋਕਾਂ ਦੀਆਂ, ਉਹ ਮੰਨੀਆਂ ਜਾਣ।
ਅੱਛਾ, ਵਰਦੀ ਧਾਰੀ ਦੀ ਤੁਸੀਂ ਗੱਲ ਕੀਤੀ ਆ, ਵਰਦੀ ਧਾਰੀ ਦਾ ਸੂਬਾ ਵੀ ਸੀ, ਪਰ ਜੋ ਕਤਲੇਆਮ ਉਸ ਸਮੇਂ ਤੋਂ ਹੋਇਆ, ਕਈ ਸੂਬੇ ਉਸ ਇਲਾਕੇ ਦੇ ਵਿੱਚ ਆਏ, ਉਸ ਤੋਂ ਬਾਅਦ ਦੇ ਵਿੱਚ ਆਪਾਂ ਵੇਖਦੇ ਹਾਂ ਹੁਣ ਉਸ ਸਮੇਂ ਕੀਤੇ ਹੋਏ ਜ਼ੁਲਮ ਦੀਆਂ ਹੁਣ ਸਜ਼ਾਵਾਂ ਮਿਲ ਰਹੀਆਂ। ਵੈਸੇ ਸਮੇਂ-ਸਮੇਂ ਤੇ ਵਰਦੀ ਫਿਰ ਆਪਣਾ ਕਹਿਰ ਢਾਉਂਦੀ ਆ, ਅੱਜ ਵੀ ਲੱਗਦਾ ਉਹੀ ਰੁਝਾਨ ਚੱਲ ਰਿਹਾ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਕਿ ਜਦੋਂ ਲੋਕਾਂ ਨੂੰ ਹੱਕ, ਸੱਚ, ਇਨਸਾਫ, ਨਿਆਂ, ਰੁਜ਼ਗਾਰ, ਸਿਹਤ, ਸਿੱਖਿਆ ਨਾ ਦਿੱਤੀ ਜਾਵੇ, ਤਾਂ ਉਸ ਵੇਲੇ ਫਿਰ ਨਫ਼ਰਤ ਦੇ ਬੀਜ ਸਿੱਟ ਕੇ ਲੋਕਾਂ ਨੂੰ ਵੰਡਿਆ ਜਾਂਦਾ ਹੈ। ਠੀਕ ਹੈ, ਇਹ ਜਿਹੜੇ ਸੂਬੇ ਪੈਦਾ ਹੁੰਦੇ ਨੇ, ਇਹ ਕੌਣ ਕਰਦਾ ਹੈ? ਹਕੂਮਤਾਂ ਕਰਦੀਆਂ ਨੇ। ਠੀਕ ਹੈ, ਪਰੰਤੂ ਜਦੋਂ ਅਵਾਮ ਇਕੱਠਾ ਹੋ ਜਾਂਦਾ ਹੈ, ਸੜਕਾਂ ਤੇ ਇਨਸਾਫ ਲਈ ਲੜਦੇ ਲੋਕ ਇਕੱਠੇ ਹੋ ਜਾਂਦੇ ਨੇ, ਫਿਰ ਵਹਿਣ ਬਦਲਦੇ ਨੇ। ਆਉਣ ਵਾਲੇ ਸਮੇਂ 'ਚ ਵਹਿਣ ਬਦਲਣਗੇ ਔਰ ਪੰਜਾਬ ਤੋਂ ਉਹਦੀ ਸ਼ੁਰੂਆਤ ਹੋਏਗੀ।
ਅੱਛਾ, ਲੰਬੇ ਸਮੇਂ ਤੋਂ ਬੈਠੇ ਹੋ ਚੰਡੀਗੜ੍ਹ ਦੀਆਂ ਬਰੂਹਾਂ ਤੇ, ਮੋਹਾਲੀ ਦੇ ਉਸ ਬਾਰਡਰ ਦੇ ਉੱਤੇ ਕਦੀ ਗੱਲਬਾਤ ਹੋਈ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ, ਸੀਐਮ ਸਾਹਿਬ ਦੇ ਨਾਲ? ਕੋਈ ਸੁਨੇਹਾ ਆਇਆ ਤੁਹਾਨੂੰ ਕਿ ਆਓ ਆਪਾਂ ਗੱਲਬਾਤ ਕਰੀਏ, ਮਸਲੇ ਦਾ ਹੱਲ ਹੋਵੇ?
ਦੇਖੋ, ਮਿਨਿਸਟਰਾਂ ਨਾਲ ਹੋਈ, ਪ੍ਰਸ਼ਾਸਨ ਨਾਲ ਹੋਈ, ਪਰ ਹਰ ਵਾਰ ਉਹ ਗੱਲਬਾਤ ਕਰਨ ਤੋਂ ਬਾਅਦ ਮੁੱਕਰੇ। ਤਿੰਨ ਬੰਦੀ ਸਿੰਘਾਂ ਦੀ ਰਿਹਾਈ ਹੋਈ ਹੈ, ਪਰੰਤੂ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਉਹ ਐਮਐਚ ਨੂੰ, ਮਿਨਿਸਟਰੀ ਆਫ ਹੋਮ ਨੂੰ ਨਹੀਂ ਭੇਜੀਆਂ ਜਾ ਰਹੀਆਂ। ਇਸੇ ਤਰ੍ਹਾਂ ਜਗਤਾਰ ਸਿੰਘ ਹਵਾਰਾ ਦੇ ਪਰੋਲ ਦੀ ਗੱਲ ਕੀਤੀ ਆ, ਉਹਨਾਂ ਨੇ ਹਾਮੀ ਵੀ ਭਰੀ ਆ, ਪਰੰਤੂ ਪਰੋਲ ਨਹੀਂ ਕੀਤੀ ਜਾ ਰਹੀ। ਪਰਮਜੀਤ ਸਿੰਘ ਭਿਉਰਾ ਦੀ ਪਰੋਲ ਨਹੀਂ ਕੀਤੀ ਜਾ ਰਹੀ। ਤੇ ਇਸੇ ਤਰ੍ਹਾਂ ਜਗਤਾਰ ਸਿੰਘ ਧਾਰਾ ਹੋਰਾਂ ਦੀ ਪਰੋਲ ਜਿਹੜੀ ਆ ਉਹ ਹੁਣ ਲਾਈ ਜਾਵੇਗੀ। ਉਹ ਦੇਖੋ ਸਰਕਾਰ ਕਰਦੀ ਹੈ ਕਿ ਨਹੀਂ ਕਰਦੀ। ਪਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਅੱਜ ਇੱਥੇ ਇੱਕ ਵੱਡਾ ਇਕੱਠ ਹੋਏਗਾ, 350 ਸਾਲ ਹੈ, ਸਰਕਾਰ ਨੂੰ ਕੁਛ ਨਾ ਕੁਛ ਸ਼ਰਮ ਜ਼ਰੂਰ ਆਏਗੀ ਔਰ ਅਸੀਂ ਚੰਗੇ ਨਤੀਜੇ ਦੀ ਆਸ ਕਰਦੇ ਹਾਂ।
ਇੱਕ ਚੰਗੇ ਨਤੀਜੇ ਦੀ ਆਸ ਕਰਦੇ ਆ। ਕੌਮੀ ਇਨਸਾਫ ਮੋਰਚੇ ਨੂੰ ਆਸ ਆ ਕਿ ਇੱਕ ਚੰਗਾ ਨਤੀਜਾ ਆਊਗਾ। ਇੱਕ ਵੱਡੇ ਇਕੱਠ ਦੀਆਂ ਤਸਵੀਰਾਂ ਵਾ ਚਾਰ ਚੁਫੇਰੇ ਜੇ ਆਪਾਂ ਗੱਲ ਕਰੀਏ ਤੇ ਇਸ ਇਕੱਠ ਦੇ ਵਿੱਚ ਖਾਸ ਕਰਕੇ ਕਿਸਾਨੀ ਧਿਰਾਂ ਦੀ ਇੱਕ ਵੱਡੀ ਸ਼ਮੂਲੀਅਤ ਆ। ਕੌਮੀ ਇਨਸਾਫ ਮੋਰਚੇ ਦਾ ਜਿੱਥੇ ਜਥੇਬੰਦਕ ਢਾਂਚਾ ਅਗਲੇ ਪਾਸੇ ਆਇਆ ਵਾ, ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਵੀ ਇੱਥੇ ਪਹੁੰਚੇ ਹੋਏ ਆ। ਕਿਸਾਨ ਜਥੇਬੰਦੀਆਂ ਨੇ ਇੱਕ ਵੱਡਾ ਮੋਰਚਾ ਸੰਭਾਲਿਆ। ਭਾਈ ਸਾਹਿਬ, ਇੱਧਰਲੇ ਪਾਸੇ ਆ ਜਾਓ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੰਬੇ ਸਮੇਂ ਤੋਂ ਇਹ ਮੋਰਚਾ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਤੁਸੀਂ ਵੀ ਅੱਜ ਕਿਰਤੀ ਕਿਸਾਨ ਯੂਨੀਅਨ ਤੋਂ ਪਹੁੰਚੇ ਹੋ, ਵੱਖ-ਵੱਖ ਕਿਸਾਨ ਜਥੇਬੰਦੀਆਂ ਪਹੁੰਚੀਆਂ। ਕੁਝ ਸਮਾਂ ਪਹਿਲਾਂ ਇੱਥੋਂ ਜਦੋਂ ਵੀ ਲੰਘਣ ਦੀਆਂ ਕੋਸ਼ਿਸ਼ਾਂ ਕੀਤੀਆਂ, ਖਾਸ ਕਰਕੇ ਪੰਜਾਬ ਦੀ ਆਵਾਜ਼ ਬੁਲੰਦ ਕਰਨ ਵਾਲੇ ਦਿੱਲੀ ਨੂੰ, ਰੋਕਾਂ ਲੱਗ ਜਾਂਦੀਆਂ। ਅੱਜ ਵੀ ਸ਼ਾਇਦ ਰੋਕ ਲੱਗ ਚੁੱਕੀ ਹੈ ਅਗਲੇ ਪਾਸੇ।
ਲੱਗਦਾ ਹੈ ਜੀ ਰੋਕ ਲੱਗ ਗਈ। ਬਾਕੀ ਤਾਂ ਅਸੀਂ ਕੌਮੀ ਇਨਸਾਫ ਮੋਰਚੇ ਦੀ ਹਮਾਇਤ 'ਚ ਆਏ ਆ। ਅਸੀਂ ਉਹਨਾਂ ਨੂੰ ਚੰਡੀਗੜ੍ਹ ਮੀਟਿੰਗ 'ਚ ਵੀ ਕਹਿ ਦਿੱਤਾ ਸੀਗਾ ਵੀ ਫੈਸਲਾ ਤੁਹਾਡਾ ਹੋਊਗਾ, ਤੁਹਾਡੇ ਫੈਸਲੇ ਤੇ ਫੁੱਲ ਚੜਾਵਾਂਗੇ। ਮੰਗ ਨਾਲ ਸਹਿਮਤੀ ਹੈ। ਇਸ ਦੇਸ਼ 'ਚ ਕਹਿੰਦੇ ਨੇ ਵੀ ਕਾਨੂੰਨ ਸਭ ਦੇ ਲਈ ਇੱਕ ਹੈ, ਹੈਨਾ? ਤੇ ਜੇ ਰਜੀਵ ਗਾਂਧੀ ਦੇ ਕਾਤਲ ਨੇ ਜਿਹੜੇ, ਉਹ ਰਿਹਾਅ ਕੀਤੇ ਜਾ ਸਕਦੇ ਨੇ, ਤਾਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਕਾਹਦੇ ਲਈ ਅੰਦਰ ਰੱਖਿਆ ਹੋਇਆ? ਪ੍ਰੋਫੈਸਰ ਦਵਿੰਦਰਪਾਲ ਭੁੱਲਰ ਕਾਹਦੇ ਲਈ ਅੰਦਰ ਹੈ, ਸਾਨੂੰ ਸਮਝ ਨਹੀਂ ਆਉਂਦਾ। ਸੋਨਮ ਵਾਂਗਚੁਕ ਕਾਹਦੇ ਲਈ ਅੰਦਰ ਹੈ, ਸਾਨੂੰ ਸਮਝ ਨਹੀਂ ਆਉਂਦਾ। ਉਮਰ ਖਾਲਿਦ ਕਾਹਦੇ ਲਈ ਅੰਦਰ ਹੈ, ਸਾਨੂੰ ਸਮਝ ਨਹੀਂ ਆਉਂਦਾ। ਡਿਫਾਲਟ ਬੇਲ ਦਾ ਰਾਈਟ ਹੈ ਨਾ, 5.5 ਸਾਲ ਹੋ ਗਏ ਉਮਰ ਖਾਲਿਦ ਦੇ ਖਿਲਾਫ ਕੋਈ ਚਾਰਜ ਸ਼ੀਟ ਨਹੀਂ ਹੈ। ਡਿਫਾਲਟ ਬੇਲ ਕਾਨੂੰਨ ਦਾ ਰਾਈਟ ਹੈ ਨਾ, ਇਸ ਮੁਲਕ 'ਚ ਰਾਈਟ ਹੈ, ਤਾਂ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ। ਇਹ ਸਾਰਾ ਕੁਝ ਸਾਬਤ ਕਰਦਾ ਕਿ ਇਸ ਦੇਸ਼ 'ਚ ਕਾਨੂੰਨ ਦਾ ਰਾਜ ਸਭ ਲਈ ਇੱਕ ਬਰਾਬਰ ਨਹੀਂ ਹੈ। ਆਸ਼ੀਸ਼ ਮਿਸ਼ਰੇ ਲਈ ਹੋਰ ਹੈ, ਰਜੀਵ ਗਾਂਧੀ ਦੇ ਕਾਤਲਾਂ ਲਈ ਹੋਰ ਹੈ, ਲਾਲੂ ਯਾਦਵ ਲਈ ਹੋਰ ਹੈ, ਔਰ ਜਿਹੜੇ ਕੋਈ ਸਿਸਟਮ ਦੀ ਵਿਚਾਰਧਾਰਾ ਦੇ ਉਲਟ ਵਿਚਾਰਧਾਰਾ ਵਾਲੇ ਲੋਕ ਨੇ ਉਹਨਾਂ ਲਈ ਹੋਰ ਹੈ।
ਕਾਰਨ ਕੀ ਲੱਗਦਾ? ਸਿਸਟਮ ਤੋਂ ਉਲਟ ਚੱਲਦੇ ਹੋ, ਕਾਰਨ ਤਾਂ ਇਹ ਭੁਗਤਣਾ ਪੈ ਰਿਹਾ, ਕਿਉਂਕਿ ਅੱਖਾਂ 'ਚ ਰੜਕਦੇ ਹੋ ਤਾਂ ਕਰਕੇ?
ਦੇਖੋ, ਇਸ ਦੇਸ਼ 'ਚ ਸ਼ੁਰੂ ਤੋਂ ਬਹੁਤ ਸਾਰਾ ਵਿਤਕਰਾ ਹੈ ਜਿਹੜਾ ਸੂਬਿਆਂ ਦੇ ਅਧਿਕਾਰਾਂ ਜਾਂ ਹੋਰ ਇਸ਼ੂਆਂ ਨੂੰ ਲੈ ਕੇ ਹੋਇਆ।
ਪੰਜਾਬ ਜਦੋਂ ਬਣਿਆ ਸੀ ਤਾਂ ਪੰਜਾਬ ਦੇ ਮਸਲੇ ਦੀਆਂ ਕੁਝ ਪੰਜਾਬੀ ਮੰਗਾਂ ਨੇ, ਐਨ ਪੰਜਾਬੀ ਕੌਮੀਅਤ ਦੀਆਂ ਮੰਗਾਂ ਨੇ, ਸਿਆਸੀ ਮਸਲਾ। ਇਸ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਜੇ ਲੜਿਆ ਜਾਊਗਾ ਤਾਂ ਇਸ ਸਾਰੇ ਮਾਮਲੇ ਨੂੰ ਜਿਹੜਾ ਉਹਦਾ ਨਤੀਜਾ ਇਹੀ ਹੋਊਗਾ। ਔਰ ਉਸੇ ਕਰਕੇ ਉਸ ਸਾਰੇ ਸਮੇਂ 'ਚ ਇਹ ਸਾਰਾ ਮਾਹੌਲ ਹੈ ਜਿਹੜਾ ਉਹ ਗੜਬੜ ਹੋਇਆ। ਹੁਣ ਉਸ ਮਾਹੌਲ ਦੇ ਵਿੱਚ ਕਿਸੇ ਦਾ ਕੋਈ ਨਾਅਰਾ ਹੋ ਸਕਦਾ, ਤੁਹਾਡੀ ਮੇਰੀ ਉਹਦੇ ਨਾਲ ਸਹਿਮਤੀ ਹੋ ਸਕਦੀ ਹੈ, ਪਰ ਇਸ ਸਭ ਦੇ ਬਾਵਜੂਦ ਜੋ ਤੁਹਾਨੂੰ ਲੱਗਿਆ, ਇਸ ਦੇਸ਼ ਦੇ ਕਾਨੂੰਨ ਨੂੰ ਲੱਗਿਆ ਵੀ ਇਹ ਵਿਚਾਰਧਾਰਾ ਜੇ ਇਸ ਨਾਅਰੇ ਨਾਲ ਸਾਡੀ ਸਹਿਮਤੀ ਨਹੀਂ, ਉਹਨਾਂ ਨੇ ਜੋ ਵੀ ਤੁਸੀਂ ਸਮਝਿਆ ਵੀ ਕੁਝ ਕੀਤਾ, ਤੁਸੀਂ ਸਜ਼ਾ ਦੇਤੀ, ਸਜ਼ਾ ਪੂਰੀ ਕਰ ਲਈ, ਤਾਂ ਇਸ ਕਿਹੜੇ ਕਾਨੂੰਨ 'ਚ, ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਸਜ਼ਾ ਪੂਰੀ ਕਰਨ ਤੋਂ ਬਾਅਦ 'ਚ ਬੰਦਾ ਛੱਡਿਆ ਨਹੀਂ ਜਾਣਾ? ਇਸ ਕਰਕੇ ਆਏ ਆ, ਜਮਹੂਰੀ ਮੰਗ ਹੈ, ਇਸ ਮੰਗ ਦੇ ਹੱਕ 'ਚ ਆ। ਤੁਸੀਂ ਆਸਾਰਾਮ ਨੂੰ ਤਾਂ ਪਰੋਲ ਦੇ ਸਕਦੇ ਆ ਜਿਹੜਾ ਰੇਪ ਦਾ ਵਿਕਟਮ ਹੈ। ਤੁਸੀਂ ਬਿਲਕੀਸ ਬਾਨੋ ਦੇ ਰੇਪ ਕਾਂਡ 'ਚ ਦੋਸ਼ੀਆਂ ਨੂੰ ਬਾਹਰ ਕੱਢ ਕੇ ਹਾਰ ਸ਼ਿੰਗਾਰ ਨਾਲ ਉਹਨਾਂ ਨੂੰ ਐਨ ਚਮਕਾ ਸਕਦੇ ਆ। ਤਾਂ ਹਵਾਰਾ ਜੀ ਦੀ ਤਾਂ ਮਾਤਾ ਜੀ ਢਿੱਲੇ ਨੇ, 65 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਨੇ, ਤਾਂ ਪਰੋਲ ਕਿਉਂ ਨਹੀਂ? ਇਹ ਤਾਂ ਇਸ ਦੇਸ਼ ਦੇ ਲੀਗਲ ਸਿਸਟਮ 'ਚ ਪਰੋਲ ਦਾ ਰਾਈਟ ਹੈਗਾ ਨਾ, ਕਿਸੇ ਲਈ ਕਾਨੂੰਨ ਹੋਰ, ਕਿਸੇ ਲਈ ਹੋਰ, ਇਹ ਜਿਹੜਾ ਵਿਤਕਰਾ ਹੈ ਬੰਦ ਹੋਣਾ ਚਾਹੀਦਾ।
ਧੰਨਵਾਦ ਜੀ। ਕਿਰਤੀ ਕਿਸਾਨ ਯੂਨੀਅਨ ਤੋਂ ਵੀ ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਵਿਤਕਰਾ ਬੰਦ ਹੋਣਾ ਚਾਹੀਦਾ ਵਾ। ਵਿਤਕਰਾ ਵਾ ਜਿਹੜਾ ਖਾਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਆ ਕਿ ਜੇ ਬਾਕੀਆਂ ਨੂੰ ਪਰੋਲ ਮਿਲ ਸਕਦੀ ਆ, ਆਸ਼ਾ ਰਾਮ ਨੂੰ ਪਰੋਲ ਮਿਲ ਸਕਦੀ ਆ, ਜੇ ਆਪਾਂ ਉਧਰਲੇ ਪਾਸੇ ਗੱਲ ਕਰੀਏ ਸੌਦੇ ਸਾਧ ਨੂੰ ਪਰੋਲ ਮਿਲ ਸਕਦੀ ਆ, ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਕਿਉਂ ਨਹੀਂ ਮਿਲਦੀ? ਕਿਉਂਕਿ ਉਹ ਆਪਣੀ ਮਾਤਾ ਜੀ ਨੂੰ ਮਿਲਣਾ ਚਾਹੁੰਦੇ ਸੀ, ਕਿਉਂਕਿ ਉਹਦੀ ਪਰੋਲ ਵੀ ਲਗਾਈ ਗਈ ਸੀ। ਇੱਥੇ ਜਿੱਥੇ ਜਥੇਬੰਦੀਆਂ ਦੇ ਆਗੂ ਪਹੁੰਚੇ ਹੈਗੇ ਆ, ਉੱਥੇ ਮਾਤਾਵਾਂ ਵੀ ਸਾਡੀਆਂ ਪਹੁੰਚੀਆਂ ਵਾ। ਮਾਤਾ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫੇਰ ਇੱਕ ਨਵੇਂ ਮੋਰਚੇ ਦੀ ਸ਼ੁਰੂਆਤ ਹੋਊਗੀ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਊ।
ਅਸੀਂ ਮੋਰਚਾ ਨਹੀਂ ਨਵਾਂ ਲਾ ਰਹੇ, ਅਸੀਂ ਸਿਧਾਂਤ ਦੇ ਉਹਦੇ 'ਚ ਚੱਲਦੇ ਆਂ। ਅਸੀਂ ਇਹਨਾਂ ਨੂੰ ਐਂ ਕਿਹਾ ਸੀ, 4 ਦਿਨ ਹੋ ਗਏ ਦਿੱਲੀ ਵਾਲਿਆਂ ਨੂੰ ਸਾਡੇ ਕੋਲੇ ਧੱਕੇ ਖਾਂਦਿਆਂ ਨੂੰ, ਸਾਨੂੰ ਕਿਸੇ ਰਾਹ ਨਹੀਂ ਪਾਇਆ ਇਹਨਾਂ ਨੇ, ਕੋਈ ਰਾਹ ਨਹੀਂ ਦਿੱਤਾ। ਤੁਹਾਨੂੰ ਕਹਿੰਦੇ ਹਰਿਆਣੇ 'ਚ ਨਹੀਂ ਵੜਨ ਦੇਣਾ। ਕੀ ਗੱਲ, ਅਸੀਂ ਆਪਦੇ ਗੁਰੂ ਘਰ ਵੀ ਨਹੀਂ ਜਾ ਸਕਦੇ? ਅਸੀਂ ਤਾਂ ਉੱਥੇ ਅਰਦਾਸ ਕਰਨ ਜਾਣਾ ਹੈ। ਜਿਹਨੇ ਤੁਹਾਡਾ ਹਿੰਦੂ ਧਰਮ ਬਚਾਇਆ ਸੀ, ਉਹਦੇ ਅਰਦਾਸ 'ਚ ਚੱਲੇ ਆਂ ਵੀ ਸਾਨੂੰ 3 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਤੇਰੀ ਕੌਮ ਨੂੰ ਤਾਂ ਅੱਜ ਇਨਸਾਫ ਨਹੀਂ ਮਿਲਦਾ, ਤੂੰ ਦੂਜੀ ਕੌਮ ਖਾਤਰ, ਕੀ ਕਹਿੰਦੇ ਨੇ, ਸਮਝ ਹਿੰਦੂਆਂ ਖਾਤਰ ਅਸੀਸ ਦੇਤਾ, ਸਾਨੂੰ ਵੀ ਰਾਹ ਦਿਖਾ ਕੋਈ। ਅਸੀਂ ਤਾਂ ਉੱਥੇ ਚੱਲੇ ਆਂ। ਜੇ ਰੋਕਣਗੇ ਫਿਰ ਦੇਖੀ ਜਾਊ, ਰੋਕਦਿਆਂ ਨੂੰ ਵੀ ਦੇਖ ਲਾਂਗੇ, ਮਰਨਾ ਤਾਂ ਕੇਰਾਂ ਹੀ ਆ ਭਰਾਵਾ।
ਅੱਛਾ, ਰੋਕਾਂ ਲੱਗ ਚੁੱਕੀਆਂ ਅਗਲੇ ਪਾਸੇ, ਰੋਕ ਲਿਆ ਜਾਊਗਾ ਸ਼ਾਇਦ ਤੁਹਾਨੂੰ।
ਰੋਕ ਲੈਣ, ਜੇ ਸਾਡੇ 'ਚ ਤਾਕਤ ਹੋਊ ਅਸੀਂ ਲੰਘ ਜਾਂਗੇ, ਛੱਡ ਦਿਆਂਗੇ ਕਿਤੇ।
ਜਾਵਾਂ।
ਤੁਸੀਂ ਵੇਖ ਸਕਦੇ ਹੋ ਕਿ ਵੱਡੇ ਕਾਫਲੇ ਆ ਜਿਹੜੇ ਆ ਉਹ ਇਸ ਟਾਈਮ ਦੇ ਉੱਤੇ ਪਹੁੰਚਣੇ ਚਾਲੂ ਹੋ ਚੁੱਕੇ ਆ। ਖਾਸ ਕਰਕੇ ਕਿਸਾਨ ਆਗੂਆਂ ਦਾ ਇੱਕ ਵੱਡਾ ਸਮਰਥਨ ਆ ਇਸ ਮੋਰਚੇ ਨੂੰ। ਕਿਸਾਨੀ ਅੰਦੋਲਨ ਜਿਹੜਾ ਕਿ ਲੜਿਆ ਹੋਇਆ ਸੀ, ਆਪਾਂ ਜੇ ਗੱਲ ਕਰੀਏ ਦਿੱਲੀ ਵਾਲੇ ਬਾਰਡਰਾਂ ਤੇ, ਸ਼ੰਭੂ ਦਾ, ਖਨੌਰੀ ਵਾਲੇ ਬਾਰਡਰਾਂ ਤੇ, ਉਹ ਸਾਰੀਆਂ ਸਮੂਹਕ ਜਥੇਬੰਦੀਆਂ ਦਾ ਇੱਕ ਲਾਮਬੰਦੀ ਹੋਈ ਹੈ ਇਸ ਟਾਈਮ ਦੇ ਉੱਤੇ। ਉਹ ਲਾਮਬੰਦੀ ਅੱਜ ਏਕੇ ਦਾ ਸਬੂਤ ਦੇ ਰਹੀ ਆ। ਸਮੂਹਕ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਤੇ ਖਾਸ ਕਰਕੇ ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਦੇ ਰਹੀਆਂ। ਸਾਡੇ ਨਾਲ ਅਕਾਲੀ ਦਲ ਅੰਮ੍ਰਿਤਸਰ ਤੋਂ ਗੁਰਨਾਮ ਸਿੰਘ ਸਿੰਘਣੀ ਵਾਲਾ ਜੁੜ ਚੁੱਕੇ ਆ। ਮੈਂ ਪਹਿਲਾਂ ਕਿਹਾ ਸੀ ਕਿ ਜਿੱਥੇ ਪੰਥਕ ਧਿਰਾਂ ਦੀ ਸ਼ਮੂਲੀਅਤ ਆ, ਉੱਥੇ ਸਿਆਸੀ ਸਫਾਂ ਦੇ ਵਿੱਚ ਪੈਰ ਰੱਖਣ ਵਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਆਗੂ ਸਾਹਿਬਾਨ ਵੀ ਇੱਥੇ ਪਹੁੰਚੇ ਆ। ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿਵੇਂ ਵੇਖਦੇ ਹੋ ਇਹ ਸਾਰੇ ਘਟਨਾਕ੍ਰਮ ਨੂੰ? 3 ਕੁ ਸਾਲ ਦਾ ਸਮਾਂ ਹੋ ਚੱਲਿਆ ਮੋਰਚਾ ਲੱਗੇ ਨੂੰ, ਅੱਜ ਇੱਕ ਵੱਡੀ ਕਾਲ ਆ ਤੇ ਇੱਕ ਵੱਡਾ ਸਮਰਥਨ ਵੀ ਇਸ ਕਾਲ ਦੇ ਉੱਤੇ ਸੰਗਤ ਦਾ ਮਿਲ ਰਿਹਾ।
ਐਕਚੁਅਲੀ ਜਦੋਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਅਸੀਂ ਜਦੋਂ ਜਦੋਂ ਵੀ ਗੱਲ ਚੱਲਦੀ ਆ ਤੇ ਉਦੋਂ ਹਕੂਮਤ ਦੀ ਜਿਹੜੀ ਉਹ ਚਿਹਰਾ ਜਿਹੜਾ ਆ ਘਿਨਾਉਣਾ, ਉਹ ਸਾਹਮਣੇ ਆਉਂਦਾ ਆ। ਤੇ ਇੱਕ ਪਾਸੇ ਤਾਂ ਬਗੇਸ਼ਵਰ ਬਾਬਾ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦੇ ਲਈ ਯਾਤਰਾਵਾਂ ਕੱਢਦਾ ਆ ਤੇ ਉਹਨੂੰ ਜ਼ੈਡ ਸਿਕਿਉਰਿਟੀਆਂ ਦਿੱਤੀਆਂ ਜਾਂਦੀਆਂ ਆ। ਦੂਸਰੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ, ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਹਕੂਮਤਾਂ ਉਹਨਾਂ ਨੂੰ ਰਿਹਾਅ ਕਰਨ ਦੇ ਬਿਲਕੁਲ ਵੀ ਕੋਈ ਤਿਆਰ ਨਹੀਂ ਹੈਗੀ। ਤੇ ਇਹਨਾਂ ਜਿਹੜੀਆਂ ਹਕੂਮਤਾਂ ਦਾ ਜਿਹੜਾ ਚਿਹਰਾ ਮੁਹਰਾ ਆ, ਉਹ ਜਿੱਦਾਂ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ। ਆਪਣੀ ਗੱਲ ਵਿੱਚ ਕਹਿ ਕੇ ਵੀ ਉਸ ਗੱਲ ਤੇ ਖਰੇ ਨਹੀਂ ਉਤਰੇ। ਕੇਂਦਰ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਇਹ ਗੱਲ ਕਹੀ ਸੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਮੌਕੇ ਵੀ ਅਸੀਂ ਜਿਹੜੇ ਬੰਦੀ ਸਿੰਘਾਂ ਨੂੰ ਜਲਦ ਰਿਹਾਅ ਕਰਾਂਗੇ, ਲੇਕਿਨ ਅੱਜ ਦੀ ਸਥਿਤੀ ਜਿਹੜੀ ਜਿਉਂ ਦੀ ਤਿਉਂ ਉੱਥੇ ਫਸੀ ਆ।
ਮੋਦੀ ਸਾਹਿਬ ਨੇ ਖੁਦ ਐਲਾਨ ਕੀਤਾ ਸੀ, ਜੇ ਆਪਾਂ ਗੱਲ ਕਰੀਏ ਸੁਲਤਾਨਪੁਰ ਲੋਧੀ ਦੀ ਉਸ ਧਰਤੀ ਦੇ ਉੱਤੇ ਜਦੋਂ ਆਪ ਪਹੁੰਚੇ ਸੀ ਤੇ ਉਹਨਾਂ ਨੇ ਨਾਮ ਲੈ ਕੇ ਕੁਝ ਅਨਾਉਂਸਮੈਂਟਾਂ ਵੀ ਹੋਈਆਂ ਸੀ ਤੇ ਬੜੀ ਆਸ ਬੱਝੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਹੋ ਜਾਊਗੀ, ਪਰ ਰੁਕਾਵਟ ਦੇ ਕਾਰਨ ਕੀ ਮੰਨਦੇ ਹੋ ਤੁਸੀਂ?
ਐਕਚੁਅਲੀ ਇਹ ਸਾਰੀ ਗੇਮ ਜਿਹੜੀ ਸਾਰੀ ਚੱਲ ਰਹੀ ਆ, ਇਹ ਵੋਟਾਂ ਦੀ ਸਿਆਸਤ ਜਿਹੜੀ ਚੱਲ ਰਹੀ ਆ। ਜਿਹੜੀਆਂ ਕੇਂਦਰ ਦੀਆਂ ਸਰਕਾਰਾਂ, ਚਾਹੇ ਕਾਂਗਰਸ ਸੈਂਟਰ ਦੇ ਵਿੱਚ ਰਹੀ ਆ, ਚਾਹੇ ਬੀਜੇਪੀ ਰਹੀ ਆ, ਉਹ ਬਹੁ ਗਿਣਤੀ ਹਿੰਦੂਆਂ ਨੂੰ ਖੁਸ਼ ਕਰਨ ਵਾਲੀ ਹਮੇਸ਼ਾ ਜਿਹੜੀ ਮਾਨਸਿਕਤਾ ਕੇਂਦਰ ਸਰਕਾਰ ਦੀ ਰਹੀ ਆ ਤੇ ਉਸ ਨੂੰ ਹੀ ਉਹ ਮੁੱਖ ਰੱਖ ਕੇ ਜਿਹੜੇ ਫੈਸਲੇ ਜਿਹੜੇ ਲਏ ਜਾਂਦੇ ਆ। ਔਰ ਦੇਸ਼ ਦੇ ਅੰਦਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ, ਇਹਨਾਂ ਦੇ ਹੱਕਾਂ ਹਕੂਕਾਂ ਦੀ ਜਿਹੜੀ ਕਿਤੇ ਵੀ ਗੱਲ ਜਿਹੜੀ ਆ ਉਹ ਨਹੀਂ ਹੁੰਦੀ, ਸਿਰਫ ਦਿਖਾਵਾ ਮਾਤਰ ਹੁੰਦੀ ਆ। ਚਾਹੇ ਤੁਸੀਂ ਅਦਾਲਤਾਂ ਇੱਥੇ ਦੀਆਂ ਅਦਾਲਤੀ ਸਿਸਟਮ ਲੈ ਲਓ, ਚਾਹੇ ਇੱਥੇ ਦਾ ਪੋਲੀਟੀਕਲ ਸਿਸਟਮ ਲੈ ਲਓ, ਕਿਤੇ ਵੀ ਇਹਨਾਂ ਧਿਰਾਂ ਨੂੰ ਜਿਹੜਾ ਆ ਉਹ ਕੋਈ ਇਨਸਾਫ ਨਹੀਂ ਹੈਗਾ।
ਧੰਨਵਾਦ ਜੀ। ਇੱਕ ਵਾਰੀ ਤਸਵੀਰ ਸਾਹਮਣੇ ਦੀ ਚਾਰ ਚੁਫੇਰੇ ਦਿਖਾਲ ਦਿਓ, ਮੈਂ ਗੁਰਮੀਤ ਨੂੰ ਕਹੂੰਗਾ। ਸਾਡਾ ਨੌਜਵਾਨ ਪੀੜ੍ਹੀ ਦੇ ਨਾਲ ਸਾਡੇ ਬਜ਼ੁਰਗ ਬਾਬੇ ਵੀ ਪਹੁੰਚ ਚੁੱਕੇ ਆ। ਤੁਸੀਂ ਤਸਵੀਰ ਵੇਖ ਸਕਦੇ ਹੋ, ਆਪੋ ਆਪਣੇ ਪਾਰਟੀ ਦੇ ਝੰਡੇ, ਕੌਮੀ ਇਨਸਾਫ ਮੋਰਚੇ ਦੇ ਝੰਡੇ ਤੇ ਇਸ ਟਾਈਮ ਦੇ ਉੱਤੇ ਕਿਸਾਨੀ ਦੇ ਝੰਡੇ ਤੁਹਾਨੂੰ ਦਿਖਾਈ ਦੇਣਗੇ। ਤੇ ਅਗਲੀ ਰਣਨੀਤੀ ਕੀ ਆ, ਥੋੜੀ ਦੇਰ ਤੱਕ ਅਗਲੀ ਰਣਨੀਤੀ ਉਲੀਕੀ ਜਾਊਗੀ। ਵੇਖਦੇ ਆ। ਦਿੱਲੀ ਜਾਣ ਦਾ ਪ੍ਰੋਗਰਾਮ ਸੀ, ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਵੱਡੀ ਤੌਰ ਤੇ ਸ਼ਮੂਲੀਅਤ ਹੋ ਚੁੱਕੀ ਹੈ ਇਸ ਟਾਈਮ ਤੇ ਕਿਸਾਨ ਜਥੇਬੰਦੀ ਦੇ ਹੋ ਚੁੱਕੀ ਆ। ਤੇ ਜੇ ਨਾਲ ਸਿਆਸੀ ਧਿਰਾਂ ਦੀ ਗੱਲ ਕਰਦੇ ਆ, ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਾਹਿਬਾਨ ਵੀ ਪਹੁੰਚਣੇ ਚਾਲੂ ਹੋ ਚੁੱਕੇ ਆ, ਬਾਕੀ ਧਿਰਾਂ ਵੀ ਇੱਥੇ ਪਹੁੰਚ ਰਹੀਆਂ ਵਾ, ਪੰਥਕ ਸਫਾਂ ਤੋਂ ਪਿਆਰ ਰੱਖਣ ਵਾਲੇ ਇੱਥੇ ਪਹੁੰਚ ਰਿਹਾ, ਕਿਉਂਕਿ ਇੱਥੇ ਤੇ ਗੁਰੂ ਬਾਬੇ ਦੀ ਗੱਲ ਹੋ ਰਹੀ ਆ। ਗੁਰੂ ਸਾਹਿਬ ਦਾ ਬੇਅਦਬੀਆਂ ਦੇ ਸਤਿਕਾਰ ਵਾਸਤੇ ਜੋ ਬੇਅਦਬੀਆਂ ਹੋਈਆਂ ਸੀ ਉਹਦੇ ਇਨਸਾਫ ਦੀ ਗੱਲ ਹੋ ਰਹੀ ਆ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋ ਰਹੀ ਹੈ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ। ਇੱਕ ਵੱਡੇ ਇਕੱਠ ਦੀਆਂ ਤਸਵੀਰਾਂ, ਥੋੜੀ ਦੇਰ ਤੱਕ ਇਹ ਇਕੱਠ ਇੱਕ ਲਾਮਿਸਾਲ ਇਕੱਠ ਹੋਊਗਾ ਤੇ ਅਗਲੀ ਰਣਨੀਤੀ ਕੌਮੀ ਇਨਸਾਫ ਮੋਰਚੇ ਦੇ ਆਗੂ ਵੱਲੋਂ ਜੋ ਉਲੀਕੀ ਜਾਊਗੀ। ਸਾਰੇ ਕਹਿ ਰਹੇ ਆ ਕਿ ਜੋ ਕੌਮੀ ਇਨਸਾਫ ਮੋਰਚੇ ਦੇ ਆਗੂ ਸਾਹਿਬਾਨ ਰਣਨੀਤੀ ਉਲੀਕਣਗੇ, ਅਸੀਂ ਉਸ ਹਿਸਾਬ ਨਾਲ ਚੱਲਾਂਗੇ। ਇੱਕ ਵੱਡੀ ਸ਼ਮੂਲੀਅਤ ਹੈ ਇਸ ਟਾਈਮ ਤੇ, ਤੁਸੀਂ ਵੇਖ ਸਕਦੇ ਹੋ, ਵੱਖ-ਵੱਖ ਧਰਮਾਂ ਤੋਂ, ਵੱਖ-ਵੱਖ ਜਾਤ ਤੇ ਮਜ਼ਹਬ ਤੋਂ ਉੱਪਰ ਰੱਖ ਕੇ ਵੇਖਿਆ ਜਾ ਰਿਹਾ। ਹੋਰ ਵੀਰ ਜੀ, ਕੀ ਨਾਮ ਜੇ ਤੁਹਾਡਾ, ਕਿਹੜੀ ਜਗ੍ਹਾ ਤੋਂ?
ਤਰੁਣ ਜੈਨ ਬਾਵਾ ਜੀ, ਲੁਧਿਆਣਾ ਤੋਂ। ਅਸੀਂ ਸਾਰਾ ਹਿੰਦੂ ਸਨਾਤਨ ਭਾਈਚਾਰਾ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਦਿੱਲੀ ਕੂਚ ਕਰ ਰਹੇ ਸੀਗੇ, ਪਰ ਸਾਨੂੰ ਇੱਥੇ ਰੋਕ ਦਿੱਤਾ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਹੈ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹੈਗੇ ਹੈ, ਜੋ ਕਿ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ। ਸਰੇਆਮ ਸੈਂਟਰਲ ਗਵਰਨਮੈਂਟ ਔਰ ਸਾਡੇ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਹ ਮੁੱਦੇ ਨੂੰ ਲੈ ਕੇ ਸਰੇਆਮ ਧੱਕਾ ਕਰ ਰਹੀ ਹੈਗੀ ਹੈ ਤੇ ਇਹਦੇ ਉੱਤੇ ਕੋਈ ਸੰਵੇਦਨਸ਼ੀਲ ਤਰੀਕੇ ਦੇ ਨਾਲ ਨਹੀਂ ਦੇਖ ਰਿਹਾ, ਚਾਹੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਤੇ ਚਾਹੇ ਮੋਦੀ ਸਾਹਿਬ ਦੀ ਸਰਕਾਰ ਹੈ। ਤੇ ਅਸੀਂ ਦੋਨਾਂ ਨੂੰ ਹੀ ਅੱਜ ਲਾਹਨਤਾਂ ਵੀ ਪਾਉਂਦੇ ਹੈਗੇ ਆ। ਤੇ ਸਾਡੇ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਕਾਰਨ, ਜਿਨ੍ਹਾਂ ਦੇ ਸ਼ਹੀਦੀ ਦੇ ਕਾਰਨ ਅੱਜ ਸਾਡਾ ਤਿਲਕ ਤੇ ਸਾਡਾ ਜਨੇਊ ਔਰ ਸਨਾਤਨ ਧਰਮ, ਹਿੰਦੂ ਧਰਮ ਸਾਡਾ ਬਚਿਆ। ਅੱਜ ਉਹ ਕੌਮ ਦੇ ਗੁਰੂ ਦੇ ਸਿੱਖਾਂ ਨੂੰ 30-30 ਸਾਲਾਂ ਤੋਂ ਭਾਰਤ ਦੇ ਕਾਨੂੰਨ ਦੇ ਮੁਤਾਬਿਕ ਜੋ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਫਿਰ ਵੀ ਅੰਦਰ ਬੰਦ ਰੱਖਿਆ ਗਿਆ ਹੈਗਾ। ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਕਿਹੜੀ ਹੋਊਗੀ? ਤੇ ਇਸ ਕਾਰਨ ਅਸੀਂ ਦਿੱਲੀ ਜਾ ਰਹੇ ਸੀਗੇ ਤੇ ਸਾਰੇ ਅਸੀਂ ਆਪਣੇ ਆਹ ਸਨਾਤਨ ਹਿੰਦੂ ਭਾਈਚਾਰੇ ਦੇ ਲੋਕ, ਤੇ ਸਾਨੂੰ ਇੱਥੇ ਰੋਕ ਲਿੱਤਾ ਗਿਆ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਹੈ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਆਹ ਲਾਹਨਤਾਂ ਪਾਉਣ ਚੱਲੇ ਆ ਜੀ ਇਹਨਾਂ ਨੂੰ। ਆਹ ਸਾਡੇ ਹਿੰਦੂ ਔਰ ਸਿੱਖਾਂ ਦੇ ਭਾਈਚਾਰੇ ਨੂੰ ਆਹ ਸੈਂਟਰ ਦੀਆਂ ਸਰਕਾਰਾਂ ਆਹ ਵੰਡ ਪਾ ਕੇ ਸਾਡੇ ਪੰਜਾਬ ਨੂੰ ਬਰਬਾਦ ਕਰਨ ਡਈਆਂ ਹੈਗੀਆਂ। ਅਸੀਂ ਹਿੰਦੂ ਔਰ ਸਿੱਖ, ਮੁਸਲਮਾਨ, ਈਸਾਈ, ਸਾਰਾ ਭਾਈਚਾਰਾ, ਅਸੀਂ ਸਾਰੇ ਗੁਰੂ ਪਾਤਸ਼ਾਹ ਦੇ ਬੱਚੇ ਹੈਗੇ ਆ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮ ਪਿਤਾ ਦੇ ਅਸੀਂ ਬੱਚੇ ਹੈਗੇ ਆ। ਸਾਡੇ 'ਚ ਕੋਈ ਵੱਖਵਾਦ ਨਹੀਂ ਹੈਗਾ। ਆਹ ਸਾਡੇ ਪੰਜਾਬ ਨੂੰ ਕਲੰਕਿਤ ਕਰਦੇ ਹੈਗੇ ਆ ਵੀ ਕਹਿ ਕੇ ਵੀ ਹਿੰਦੂਆਂ ਨੂੰ ਸਿੱਖਾਂ ਨਾਲ ਲੜਾ ਦਿਓ, ਸਿੱਖਾਂ ਨੂੰ ਮੁਸਲਮਾਨਾਂ ਨਾਲ ਲੜਾ ਦਿਓ, ਮੁਸਲਮਾਨਾਂ ਨੂੰ ਈਸਾਈਆਂ ਨਾਲ ਲੜਾ ਦਿਓ। ਆਹ ਬਿਲਕੁਲ ਸਾਡੇ ਗੁਰੂ ਨਾਨਕ ਦੇਵ ਜੀ ਦਾ ਪੰਜਾਬ ਹੈ ਔਰ ਆਹ ਪੰਜਾਬ ਸਾਡੇ ਬਾਬੇ ਨਾਨਕ ਨੇ ਸਾਨੂੰ ਕੋਈ ਵੀ ਜਾਤ ਪਾਤ ਤੋਂ ਪਰੇ ਕਰ ਦਿੱਤਾ ਸੀਗਾ। ਆ ਝੂਠੇ, ਆ ਕੁਛ ਵਿਦੇਸ਼ੀ ਸ਼ਕਤੀਆਂ ਔਰ ਆ ਕੁਛ ਝੂਠੇ ਔਰ ਮਕਾਰ ਲੀਡਰ ਸੈਂਟਰ ਗਵਰਨਮੈਂਟ ਦੇ ਜਾਂ ਸਟੇਟ ਗਵਰਨਮੈਂਟ ਦੇ ਸਾਡੇ ਵਿੱਚ ਫੁੱਟ ਪਾ ਕੇ ਆ ਸਾਡੇ ਪੰਜਾਬ ਦਾ ਦੇਖੋ ਕੀ ਹਾਲ ਕੀਤਾ। ਸਾਰੇ ਸਾਡੇ ਮੁੰਡਿਆਂ ਨੂੰ ਨਸ਼ਿਆਂ ਉੱਤੇ ਲਾਤਾ। ਅੱਜ ਸਾਡੇ ਕਿਸਾਨ ਭਰਾ ਸੜਕਾਂ ਦੇ ਉੱਤੇ ਮਾਰੇ ਮਾਰੇ ਫਿਰਦੇ ਪਏ ਹੈਗੇ ਆ। ਪੰਜਾਬ ਦਾ ਵਪਾਰੀ ਮਾਰਿਆ ਮਾਰਿਆ ਫਿਰ ਰਿਹਾ। ਸਾਡੇ ਬੰਦੀ ਸਿੰਘਾਂ ਨੂੰ, ਸਾਡੇ ਪੰਜਾਬ ਦੇ ਨੌਜਵਾਨ ਹੀਰਿਆਂ ਨੂੰ, ਸਾਡੇ ਕੌਮ ਦੇ ਯੋਧਿਆਂ ਨੂੰ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਦਾ ਹੈਗਾ। ਆਹ ਕਿੱਥੇ ਦਾ ਇਨਸਾਫ ਹੈ ਪੰਜਾਬ ਦੇ ਨਾਲ? ਔਰ ਫਿਰ ਕਹਿੰਦੇ ਪੰਜਾਬੀ ਲੜਾਕੇ ਹੈ। ਪੂਰੇ ਦੇਸ਼ ਦੇ ਵਿੱਚ ਸਾਡੀ ਛਵੀ ਆ ਬਣਾਉਂਦੇ ਆ ਵੀ ਸਾਨੂੰ ਲੜਨ ਤੋਂ, ਸਾਨੂੰ ਧਰਨਿਆਂ ਦੇਣ ਤੋਂ ਇਲਾਵਾ ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ। ਪੰਜਾਬ ਸਿਰਫ ਲੰਗਰਾਂ ਵਾਲਾ ਪੰਜਾਬ ਰਹਿ ਗਿਆ ਹੈਗਾ। ਬਿਲਕੁਲ ਝੂਠ ਹੈ। ਜੇ ਪੰਜਾਬ ਨਾ ਨਾ ਹੁੰਦਾ ਤੇ ਅੱਜ ਜਦੋਂ ਦੇਸ਼ ਦੇ ਵਿੱਚ ਅੱਜ ਜਦੋਂ ਭੁੱਖਮਰੀ ਹੋਈ ਸੀਗੀ ਤੇ ਉਹ ਸਾਰੇ ਦੇਸ਼ ਦੀ ਭੁੱਖ ਵੀ ਸਾਡੇ ਪੰਜਾਬ ਨੇ ਹੀ ਮਿਟਾਈ ਸੀਗੀ। ਆ ਸਾਰੇ ਭਾਰਤ ਦੇਸ਼ ਦੇ ਲੋਕ ਵੀ ਸੁਣ ਲੈਣ ਬਈ ਹਿੰਦੂ ਸਿੱਖ ਸਾਡੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੈਗਾ। ਇੱਥੇ ਮੁਸਲਮਾਨ ਭਾਈਚਾਰਾ ਹੋਵੇ ਚਾਹੇ ਈਸਾਈ ਭਾਈਚਾਰਾ ਹੋਵੇ, ਅਸੀਂ ਸਭ ਬਾਬੇ ਨਾਨਕ ਦੇ ਬੱਚੇ ਐ, ਸਭ ਅਸੀਂ ਦਸ਼ਮ ਪਿਤਾ ਦੇ ਬੱਚੇ ਹੈਗੇ ਆ। ਸਾਡੇ ਰਗਾਂ 'ਚ ਸਾਡੇ ਦਸ਼ਮ ਪਿਤਾ ਦਾ ਖੂਨ ਸਾਡਾ ਦੌੜਦਾ ਹੈ ਤੇ ਆ ਵੱਖਵਾਦ ਵਾਲੀ ਗੱਲਾਂ ਬਿਲਕੁਲ ਗਲਤ ਨੇ। ਅੱਜ ਕੇਂਦਰ ਸਰਕਾਰ ਜੋ ਸਾਡੇ ਬੰਦੀ ਸਿੰਘ ਹੈਗੇ ਨੇ, ਉਹਨਾਂ ਨੂੰ ਛੱਡਣਾ ਚਾਹੀਦਾ ਹੈਗਾ। ਸਾਡੇ ਪੰਜਾਬ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਹੈਗੀਆਂ। ਆ ਸਾਨੂੰ ਦੇਖੋ ਭੀਖ ਦੇ ਗਏ, ਸਾਡੇ 20 ਤੋਂ 25 ਹਜ਼ਾਰ ਕਰੋੜ ਦਾ ਸਾਡੇ ਕਿਸਾਨ ਭਰਾਵਾਂ ਦੀ ਜ਼ਮੀਨਾਂ ਦਾ ਹੜ੍ਹਾਂ ਜਾਂ ਹੁਣ ਦੇ ਹੜ੍ਹਾਂ 'ਚ ਨੁਕਸਾਨ ਹੋ ਗਿਆ। ਆ ਮੋਦੀ ਸਾਹਿਬ 1600 ਕਰੋੜ ਰੁਪਏ ਦੀ ਭੀਖ ਦੇ ਗਏ। ਇਹਨਾਂ ਨੂੰ ਸ਼ਰਮ ਨਹੀਂ ਆਈ? ਜਿਹੜਾ ਪੰਜਾਬ ਸਾਰੇ ਦੇਸ਼ ਦਾ ਢਿੱਡ ਭਰਦਾ ਹੈਗਾ, ਉਹਨਾਂ ਨੂੰ ਭੀਖ ਦਿੰਦੇ ਹੈਗੇ ਆ, ਸਾਨੂੰ ਭੀਖ ਮੰਗਤਾ ਸਮਝਦੇ ਆ ਉਹ। ਇਹਨਾਂ ਨੂੰ, ਮੋਦੀ ਨੂੰ, ਇਹਨਾਂ ਦੇ ਜਿਹੜੇ ਸੁੱਤੇ ਹੋਏ ਨੇ, ਇਹਨਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਦਿੱਲੀ ਜਾ ਰਹੇ ਸੀਗੇ, ਸਾਨੂੰ ਇੱਥੇ ਰੋਕ ਦਿੱਤਾ ਗਿਆ ਹੈਗਾ। ਆ ਹਮੇਸ਼ਾ ਇੰਝ ਹੀ ਕਰਦੇ ਹੈਗੇ ਨੇ ਬਈ ਤਾਂ ਕਿ ਸਾਡੇ ਪੰਜਾਬ ਦੀ ਆਵਾਜ਼ ਪੂਰੇ ਭਾਰਤ ਦੇਸ਼ ਦੇ ਵਿੱਚ ਨਾ ਜਾਵੇ, ਇਸ ਕਾਰਨ ਸਾਨੂੰ ਰੋਕਿਆ ਜਾਂਦਾ ਹੈਗਾ। ਪਰੰਤੂ ਅੱਜ ਤੁਸੀਂ ਫੋਰਥ ਪਿੱਲਰ ਆਫ ਡੈਮੋਕ੍ਰੇਸੀ ਹੈਗੇ ਹੋ, ਹੱਥ ਜੋੜ ਕੇ ਮੀਡੀਆ ਨੂੰ ਬੇਨਤੀ ਹੈ, ਸਾਡੀ ਪੂਰੀ ਦੇਸ਼ ਦੇ ਵਿੱਚ ਆਵਾਜ਼ ਚੱਕੋ। ਔਰ ਸਾਡੇ ਪੰਜਾਬ ਨੂੰ ਅੱਜ ਰੋਂਦ ਰਹੇ ਹੈਗੇ ਨੇ। ਇਹ ਸਾਡੇ ਪੰਜਾਬ ਦੇ ਮੁੰਡੇ ਨਸ਼ਿਆਂ ਵਿੱਚ ਚਲੇ ਗਏ। ਸਾਡੀ ਖੇਤੀਬਾੜੀ ਦਾ ਬਹੁਤ ਬੁਰਾ ਹਾਲ ਹੈਗਾ, ਸਾਡੇ ਵਪਾਰ ਦਾ ਬਹੁਤ ਬੁਰਾ ਹਾਲ ਹੈਗਾ ਤੇ ਸਾਨੂੰ 3.25 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਸਾਡੇ ਪੰਜਾਬ ਨੂੰ ਲੁੱਟ ਰਹੇ ਨੇ ਤੇ ਆ ਕੇਂਦਰ ਦੀ ਸਰਕਾਰ ਨੂੰ ਚਾਹੀਦਾ ਹੈ ਸਾਡੇ ਪੰਜਾਬ ਨੂੰ ਇੱਕ ਵੱਡਾ ਸਾਨੂੰ ਕੋਈ ਫੰਡ ਦੇਣ, ਲੱਖ 2 ਲੱਖ ਕਰੋੜ ਦਾ ਸਾਡਾ ਕਰਜ਼ਾ ਮਾਫ ਕਰਨ, ਸਾਡੇ ਪੰਜਾਬ ਵੱਲ ਧਿਆਨ ਦੇਣ ਤੇ ਸਭ ਤੋਂ ਪਹਿਲੇ ਸਾਡੇ ਬੰਦੀ ਸਿੰਘਾਂ ਨੂੰ ਛੱਡਣ।
ਧੰਨਵਾਦ ਜੀ। ਹਿੰਦੂ ਸਿੱਖ ਏਕਤਾ ਦੀ ਗੱਲ ਕੀਤੀ ਆ ਵੀਰਾਂ ਨੇ, ਸਨਾਤਨੀ ਧਰਮ ਕਹਿੰਦੇ ਪਹੁੰਚਿਆ ਵਾ, ਸਨਾਤਨ ਹਿੰਦੂ ਸਿੱਖ ਵੀਰ ਸਾਰੇ ਇੱਥੇ ਪਹੁੰਚੇ ਹੈਗੇ ਆ। ਮੁਸਲਮਾਨ ਭਾਈਚਾਰੇ ਦਾ ਜ਼ਿਕਰ ਕੀਤਾ ਵੀਰਾਂ ਨੇ, ਨਾਲ ਕਹਿੰਦੇ ਕਿ ਮੁਸਲਮਾਨ ਭਾਈਚਾਰਾ ਹੋਵੇ ਭਾਵੇਂ ਈਸਾਈ ਭਾਈਚਾਰਾ, ਕਹਿੰਦੇ ਸਾਰੇ ਇਕੱਠੇ ਆ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਇਕੱਠੇ ਆ ਸਾਰੇ।
ਬੰਦੀ ਸਿੰਘਾਂ ਦੀ ਰਿਹਾਈਆਂ ਤੱਕ ਇਹ ਮੁੱਦਾ ਇਸੇ ਤਰ੍ਹਾਂ ਚੱਲਦਾ ਰਹੂਗਾ ਤੇ ਇਸ ਟਾਈਮ ਸਨਾਤਨੀ ਵੀਰ ਆ, ਸਨਾਤਨੀ ਆ ਪਹੁੰਚੇ ਆ, ਕੇਂਦਰ ਸਰਕਾਰ ਤੇ ਵੀ ਰੋਸ ਝਾੜਿਆ ਉਹਨਾਂ, ਖਾਸ ਕਰਕੇ ਪੰਜਾਬ ਸਰਕਾਰ ਤੇ ਵੀ ਰੋਸ ਝਾੜਿਆ। ਇਸ ਟਾਈਮ ਵੇਖਦੇ ਆ ਅਗਲੀ ਰਣਨੀਤੀ ਕੀ ਹੁੰਦੀ ਆ ਕੌਮੀ ਇਨਸਾਫ ਮੋਰਚੇ ਦੀ, ਕੀ ਅਗਲੇ ਪਾਸੇ ਲੰਘਣ ਦਿੱਤਾ ਜਾਊਗਾ, ਹਰਿਆਣੇ ਦੀਆਂ ਰੋਕਾਂ ਜਿਹੜੀਆਂ ਵਾ ਉਹ ਤੋੜੀਆਂ ਜਾਣਗੀਆਂ ਕਿ ਜਾਂ ਇੱਥੇ ਬੈਠ ਕੇ ਹੀ ਇਹ ਪ੍ਰੋਟੈਸਟ ਕੀਤਾ ਜਾਊਗਾ, ਇਹ ਤੇ ਹੁਣ ਸਮਾਂ ਹੀ ਦੱਸੂਗਾ। ਸਮੇਂ ਦੇ ਗਰਭ ਦੇ ਵਿੱਚ ਆ। ਜੁੜੇ ਰਹੋ ਤੁਸੀਂ Akaal Channel ਦੇ ਨਾਲ, ਪਲ ਪਲ ਦੀ ਅਪਡੇਟ ਆਪਾਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਨਾਲ ਨਾਲ ਦੇਈ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।